ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਬਾਰਡਰ ਤੇ ਸਰਚ ਆਪਰੇਸ਼ਨ ਕਰਦੀ ਰਹਿੰਦੀ ਹੈ ਤੇ ਸਮਗਲਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਰਿਕਵਰੀ ਕਰ ਰਹੀ ਹੈ। ਜੇ ਤੁਹਾਨੂੰ ਯਾਦ ਹੋਵੇਗਾ, ਜੇ ਕੱਲ੍ਹ ਹੀ ਜਿਹੜੇ ਖਾਲੜਾ ਥਾਣੇ ਦੇ ਵਿੱਚ ਚਾਰ ਵਿਅਕਤੀ ਰਾਜੋਕੇ ਤੋਂ ਅਰੈਸਟ ਕੀਤੇ ਗਏ ਸੀ, ਜਿਨ੍ਹਾਂ ਪਾਸੋਂ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਤੇ ਇਹਨਾਂ ਪਾਸੋਂ ਪਿਸਟਲ ਪਹਿਲਾਂ ਹੀ ਬਰਾਮਦ ਹੋ ਚੁੱਕੇ ਸੀ। ਸੋ ਅੱਜ ਵੀ ਇੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਪੰਜਾਬ ਪੁਲਿਸ ਤੇ ਬੀਐਸਐਫ ਨੂੰ ਮਿਲੀ ਕਿ ਜਸਵਿੰਦਰ ਸਿੰਘ ਸਨ of Karaj Singh, ਜਿਹਨੂੰ ਪਹਿਲਾਂ ਹੀ ਐਸਓਸੀ ਅੰਮ੍ਰਿਤਸਰ ਵੱਲੋਂ ਅ, ਮੁਕੱਦਮਾ ਨੰਬਰ ਤੀਹ ਬਟਾ ਚੌਵੀ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇਹਦੇ ਘਰ ਦੇ ਵਿੱਚ ਹੋਰ ਜਿਹੜੀ ਨਜਾਇਜ਼ ਸਮੱਗਰੀ ਤੇ ਪਿਸਟਲ ਵਗੈਰਾ ਬਰਾਮਦ ਹੋ ਸਕਦੇ ਨੇ, ਜਿਸ ਤਹਿਤ ਪੰਜਾਬ ਪੁਲਿਸ ਤੇ ਬੀਐਸਐਫ ਨੇ ਸਾਂਝਾ ਸਰਚ ਆਪਰੇਸ਼ਨ ਇਸ ਦੇ ਘਰ ਦਾ ਕੀਤਾ। ਸੋ ਸਰਚ ਆਪਰੇਸ਼ਨ ਦੌਰਾਨ ਜਿਹੜੀ ਆ ਬੜੀ ਵੱਡੀ ਸਫਲਤਾ ਹਾਸਲ ਹੋਈ। ਇਸ ਪਾਸੋਂ ਇੱਕ ਜਿਹੜਾ ਤੀਹ ਦਾ ਸਟਾਰ ਪਿਸਟਲ, ਉਹਦੇ ਦੋ ਮੈਗਜ਼ੀਨ, ਤਿੰਨ ਰੌਂਦ, ਤਿੰਨ ਜਿਹੜੇ ਮੈਗਜ਼ੀਨ ਆ ਉਹ ਨੌਂ ਐਮਐਮ ਦੇ ਤੇ ਇੱਕ ਸੌ ਅੱਠ ਰੌਂਦ ਨੌਂ ਐਮਐਮ, ਤਿੰਨ ਕਿਲੋ ਇੱਕ ਸੌ ਚੌਵੀ ਗ੍ਰਾਮ ਦੇ ਕਰੀਬ ਹੈਰੋਇਨ, ਆਪਣਾ ਤਿੰਨ ਲੱਖ ਰੁਪਏ ਕੈਸ਼, ਦੋ ਤਰਾਜੂ ਜਿਹੜੇ ਜਿਹਦੇ ਨਾਲ ਇਹ ਹੈਰੋਇਨ ਤੋਲ ਕੇ ਵੇਚਦੇ ਨੇ, ਉਹ ਬਰਾਮਦ ਕੀਤੇ ਨੇ। ਇਸ ਸੰਬੰਧੀ ਥਾਣਾ ਖਾਲੜਾ ਵਿਖੇ F I R number ਤਰੇਹਠ under section ਇੱਕੀ ਸੀ ਐਨਡੀਪੀਐਸ ਐਕਟ ਤੇ ਪੱਚੀ ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਤੇ ਜਿਹੜਾ ਇਹ ਜਸਵਿੰਦਰ ਸਿੰਘ ਆ, ਇਹ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਊਗਾ। ਇਹਦੇ ਪਾਸੋਂ ਅ, ਜਿਹੜੇ ਇਹਨੂੰ ਸ਼ਾਮਲ ਤਫਤੀਸ਼ ਕਰਕੇ ਇਹਦੇ ਪਾਸੋਂ ਪੁੱਛਗਿੱਛ ਕੀਤੀ ਜਾਊਗੀ ਕਿ ਇਸ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ। ਜੋ ਵਿਅਕਤੀ ਵੀ ਇਸ ਤਫਤੀਸ਼ ਦੌਰਾਨ ਤੱਥਾਂ ਦੇ ਆਧਾਰ ਤੇ ਸਾਹਮਣੇ ਆਏ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ। ਮੈਂ ਦੱਸਣਾ ਚਾਹੁੰਦਾ ਕਿ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਜਿੱਥੇ ਹੈਰੋਇਨ, ਡਰੋਨ, ਕੈਸ਼ ਰਿਕਵਰੀ ਤੇ ਪਿਸਟਲਾਂ ਦੀ ਬਰਾਮਦਗੀ ਹੋਈ ਆ, ਇਹ ਇੱਕ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਐਫਰਟ ਹੈ। ਸੋ ਆ ਇਹ ਵਾਲੀ ਜਿਹੜੀ ਅ, ਜਿਹੜੀ ਪ੍ਰਾਪਤੀ ਹੋਈ ਹੈ, ਇਹਦੇ ਵਿੱਚ ਬੀਐਸਐਫ ਇੱਕ ਸੌ ਤਿੰਨ ਦੇ ਕਮਾਂਡੈਂਟ, ਉਹਨਾਂ ਦੀ ਜੀ ਬ੍ਰਾਂਚ, ਅ, ਥਾਣਾ ਭਿੱਖੀਵਿੰਡ ਦੀ ਅ, ਆਪਣਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ, ਅ, ਜਿਹੜੇ ਇੰਸਪੈਕਟਰ ਵਿਨੋਦ ਸ਼ਰਮਾ ਨੇ, ਉਹਨਾਂ ਦਾ ਅਹਿਮ ਰੋਲ ਰਿਹਾ। ਸੋ ਇਹਨਾਂ ਨੂੰ ਇਹਨਾਂ ਵਾਸਤੇ ਜਿਹੜਾ ਇਨਾਮ ਦਾ ਵੀ ਜਿਹੜਾ ਲਿਖ ਕੇ ਮਾਨਯੋਗ ਡੀਜੀਪੀ ਸਾਹਿਬ ਨੂੰ ਭੇਜਿਆ ਜਾਊਗਾ। ਸੋ ਲਗਾਤਾਰ ਬਰਾਮਦਗੀਆਂ ਜਿਹੜੀਆਂ ਉਹ ਇਸ ਸੰਬੰਧੀ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਆ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉਹ ਪੀਸਫੁਲ ਤੇ ਸ਼ਾਂਤੀਪੂਰਵਕ ਕਰਵਾਈ ਜਾ ਸਕੇ। Thank you.